ਠੀਕ ਹੈ, ਘੇਰ ਲਿਆ ਸੀ ਉਹਨਾਂ ਨੇ ਤੇ ਖੜਿਆ ਲਿਆ ਸੀ।
ਐਸਡੀਐਮ ਤਹਿਸੀਲਦਾਰ ਨੂੰ ਚਾਰ ਵਾਰੀ ਮੰਗ ਪੱਤਰ ਦੇਤਾ ਇਹਦੇ ਖਾ- ਖਾਤਰ ਆਪਾਂ ਵੀਹ ਬਾਈਆਂ ਦਿਨਾਂ ਚ ਇੱਕ ਦਿਨ ਵੀ ਕੋਈ ਸੁਣਾਈ ਨਹੀਂ ਕੀਤੀ ਗਈ।
ਆ ਦੇਖੋ ਜੀ ਕਿੰਨਾ ਮਿੱਟੀ ਘੱਟਾ ਉੱਡ ਰਿਹਾ।
ਆਹ ਦੇਖ ਲਓ, ਐਡੀ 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 ਰੋਡ ਪ੍ਰਸ਼ਾਸਨ ਦਾ ਕਹਣਾ ਐਡਾ ਨਿਗਹਿਲੀ ਆ ਕਿ ਨਿੱਕੇ ਨਿੱਕੇ ਜਵਾਕ ਆ ਘਰਾਂ ਦੇ ਧਰਨੇ 'ਚ ਬੈਠੇ ਸੀ, ਬਜ਼ੁਰਗ ਦੀ ਲੱਤ ਪਾੜਤੀ, ਵੱਡਾ ਡਲਾ ਚਲਾਇਆ ਇੱਥੋਂ।
ਅੱਜ ਤਾਂ ਕੋਈ ਝੂਠ ਨਹੀਂ ਹੈ ਜੀ, ਇੱਧਰ ਨੂੰ ਦਿਖਾਓ ਕਿੰਨਾ ਮੈਟ ਉੱਡਦਾ।
ਦੇਖੋ, ਪੈਰਾਂ 'ਚ ਆ ਕੇ ਡਲੇ ਚੱਲਦੇ ਆ। ਇਹਨਾਂ ਨੇ ਕੋਈ ਵੀ ਵੀਹਾਂ ਬਾਈਆਂ ਦਿਨਾਂ ਚ ਆ ਕੇ ਇੱਥੇ ਧਰਨੇ ਦੀ ਕੋਈ ਵੀ ਸਾਰ ਨਹੀਂ ਲਈ। ਨਾ ਐਸਡੀਐਮ ਆਈ ਆ, ਨਾ ਤਹਿਸੀਲਦਾਰ ਆਇਆ, ਨਾ ਕਾਨੂੰਗੋ, ਨਾ ਰੋਡ ਪਟਵਾਰੀ, ਕੋਈ ਵੀ ਆ ਕੇ ਇਹਨਾਂ ਨੂੰ ਕੋਈ ਵੀ ਆ ਕੇ ਇਹਨਾਂ ਦਾ ਬੰਦ ਨਹੀਂ ਕਰ ਰਿਹਾ।
ਆ ਦੇਖ ਲਓ ਜੀ ਸਾਰੇ ਪਾਸਿਆਂ ਨੂੰ ਜਿੱਧਰ ਨੂੰ ਬਰਬਰੀ ਉੱਡਦੀ ਦਿਖਦੀ ਹੈ।
ਆਹ ਦੇਖ ਲਓ, ਵੱਡੇ ਵੱਡੇ ਰੋਡ ਰਾਤ ਨੂੰ ਚੱਲਣ ਦੇ ਟਿੱਪਰਾਂ ਦਾ ਅਧਿਕਾਰ ਹੈ, ਦਿਨੇ ਚੱਲਦੇ ਆ। ਉਹ ਦੇਖੋ ਮਿੱਟੀ, ਪਾਣੀ ਦਾ ਛਿੜਕਾਅ ਕਿਹਾ ਸੀ ਇੱਥੇ ਨਾ ਇੰਨੀ ਪ੍ਰਸ਼ਾਸਨ ਦੀ ਨਿਗਹਿਲੀ ਕਰਕੇ ਇੱਥੇ ਕੋਈ ਵੀ ਪਾਣੀ ਦਾ ਕੋਈ ਵੀ ਦੋ ਦਿਨ ਛਿੜਕਿਆ ਗਿਆ ਪਾਣੀ ਸਿਰਫ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਆਪਣਾ ਇੱਥੇ ਇੱਕੀਆਂ ਬਾਈਆਂ ਦਿਨਾਂ ਤੋਂ ਧਰਨਾ ਚੱਲ ਰਿਹਾ ਹੈ ਆਪਣਾ ਜਵਾਹਰ ਸਿੰਘ ਵਾਲੇ, ਉਹਦੀ ਪ੍ਰਸ਼ਾਸਨ ਨੂੰ ਅਸੀਂ ਉਦਣ ਤੋਂ ਹੀ ਬੇਨਤੀ ਕਰ ਰਹੇ ਹਾਂ ਵੀ ਟਿੱਪਰ ਆ ਜਿਹੜੇ ਬਹੁਤ ਤੇਜ਼ ਲੰਘਦੇ ਆ, ਇੱਕ ਪਾਣੀ ਛਿੜਕਿਆ ਜਾਵੇ ਤੇ ਇੱਕ ਇੱਥੇ ਜਿਹੜੇ ਡਲੇ ਆ ਉਹ ਹੌਲੀ ਕਰਕੇ ਚੀਜ਼ ਲੰਘਾਈ ਜਾਵੇ। ਅੱਜ ਇੱਕ ਟਿੱਪਰ ਦੇ ਨਾਲ ਤੇਜ਼ ਲੰਘਣ ਦੇ ਨਾਲ ਬਜ਼ੁਰਗ ਦੇ ਡਲਾ ਵੱਜਿਆ ਬਹੁਤ ਤੇਜ਼ੀ ਨਾਲ ਤੇ ਉਹਦਾ ਨੁਕਸਾਨ ਵੀ ਆ ਲੱਤ ਦਾ ਬਹੁਤ ਜ਼ਿਆਦਾ, ਤੇ ਉਹ ਬਜ਼ੁਰਗ ਇੱਥੇ ਪਿਆ ਤੇ ਪਰ ਪ੍ਰਸ਼ਾਸਨ ਦੇ ਹਜੇ ਤੱਕ ਕੰਨ ਤੇ ਜੂੰ ਨਹੀਂ ਸਰਕੀ ਗਈ। ਜਿੰਨਾ ਚਿਰ ਵੀ ਇਹ ਕੋਈ ਇਹਦਾ ਮਸਲਾ ਹੱਲ ਨਹੀਂ ਹੁੰਦਾ ਗਾ ਜਾਂ ਬਜ਼ੁਰਗ ਦੀ ਸੁਣਵਾਈ ਨਹੀਂ ਹੁੰਦੀ, ਓਨਾ ਚਿਰ ਅਸੀਂ ਇੱਥੋਂ ਉੱਠਾਂਗੇ ਨਹੀਂ ਕਿ ਟਿੱਪਰ ਰੁਕੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।